ਜ਼ੋਰ ਜ਼ੋਰ ਆ ਖੇਤ ਵੱਜ ਗਿਆ। ਉਹ ਪਾਗਲ ਹੋ ਗਿਆ, ਉਹ ਹਿੱਲ ਗਿਆ, ਉਹ ਆ ਢੀਮਾ ਮਾਰਨ ਲੱਗ ਪਿਆ। ਉਹ ਬਾਬਾ ਹਿੱਲ ਗਿਆ, ਬੰਦਾ ਹਿੱਲ ਗਿਆ ਸਾਡਾ। ਉਹ ਬਾਬਾ ਬੰਦਾ ਹਿੱਲ ਗਿਆ ਸਾਡਾ। ਹੈ ਭਾਜੀ ਇਦਾਂ ਨਹੀਂ। ਉਹ ਦੇਖ ਯਾਰ, ਦੇਖ, ਨਸ਼ਾ ਪੁੱਤ ਆਪਣੀ ਜਗ੍ਹਾ, ਟੀਮਾਂ ਆਪਣੀ ਜਗ੍ਹਾ।
有人。
ਹੈ ਹੈ ਚੜਾਵਾ ਚੜਾਵਾ, ਆ ਜਾ ਲਿਆ। ਭਾਜੀ ਪੱਥਰ ਮਾਰਦੇ, ਭਾਜੀ ਭਾਜੀ ਪੱਥਰ ਮਾਰ। ਆ ਦੇਖੋ, ਆ ਟੀਮਾ। ਉਹ ਨਹੀਂ, ਜੇ ਚਲਾਣਾ ਨਹੀਂ ਆਉਂਦਾ ਤਾਂ ਕਾਹਨੂੰ ਲੈ ਕੇ ਆਣੇ ਉਹਨੇ ਹੈ? ਜੇ ਚਲਾਣਾ ਨਹੀਂ ਆਉਂਦਾ ਹੁੰਦਾ ਹੈ। ਉਹ ਸਟੈਂਡ ਲਾ ਕੇ ਕੰਮ, ਉਹ ਸਟੈਂਡ ਲਾ ਕੇ ਕੰਮ ਮਾਰਦਾ। ਓ ਯਾਰ ਯਾਰ, ਉਹ ਹਾਏ ਓਏ, ਉਹ ਮੁੜਦਾ ਵੀ ਹੈ ਨੀ, ਉਹ ਮੁੜਦਾ ਵੀ ਹੈ ਨਹੀਂ। ਉਹ ਉਹ ਆ ਦੇਖ, ਆ ਦੇਖ, ਆ ਆ ਲੈਵਲ, ਆ ਦੇ, ਆ ਦੇ, ਆਏ ਬਾਈ ਲੈਵਲ, ਬਾਈ ਬਾਈ ਬਾਈ, ਇਹ ਨਹੀਂ ਹੋਣਾ ਬਾਈ। ਹਾਂ ਬਾਈ, ਸਾਡੇ ਦਰਮਿਆਨ ਲੱਡੂ ਭਾਜੀ ਹੁਣੀ ਪੁੱਜੇ ਹੋਏ ਨੇ ਅੱਜ ਅਚਲਪੁਰ ਪਿੰਡ ਵਾਲੇ ਵਿਆਹ ਦੇ ਵਿੱਚ। ਮੈਂ ਭਾਜੀ ਦੱਸੋ ਭਾਈ, ਤੁਹਾਨੂੰ ਕਿੱਦਾਂ ਦਾ ਵਿਆਹ ਦਾ ਫੰਕਸ਼ਨ ਕਿਵੇਂ ਦਾ ਲੱਗਿਆ ਭਾਜੀ?
ਭਾਈ ਬਹੁਤ ਵਧੀਆ।
ਹਾਂਜੀ, ਪਰ ਭਾਜੀ ਡਾਂਸਰਾਂ ਨਹੀਂ ਚੱਲੀਆਂ, ਬਸ ਦੋ ਗਾਣਿਆਂ ਤੇ ਨੱਚੀਆਂ ਭਾਜੀ।
ਨਜ਼ਾਰਾ। ਨਹੀਂ ਬਸ ਭਾਈ ਆਪਾਂ
ਲੱਡੂ ਭਾਜੀ ਨਿਰਾਸ਼ ਹੋ ਗਿਆ,
ਹੈਂ?
ਲਾ ਰਹੇ ਉਹਦੇ ਬਾਅਦ ਚ ਬਾਅਦ ਵੀਡੀਓ।
ਨਿਰਾਸ਼ ਹੋ ਗਿਆ। ਮਾਮਿਆਂ ਨੂੰ ਡੀਕ ਰਿਹਾ ਲੱਡੂ ਭਾਜੀ,
ਲੱਡੂ ਬਾ ਲੱਡੂ ਭਾਈ ਸਾਡਾ ਨਾਰਾਜ਼ ਹੋ ਗਿਆ ਭਾਜੀ। ਓਕੇ, ਠੀਕ ਹੈ ਭਾਜੀ, ਸਮਝ ਗਏ।
ਮਾਮੂ ਨੂੰ ਡੀਕ ਰਿਹਾ ਆਪਣਿਆਂ ਨੂੰ। ਠੀਕ ਆ। Hello guys, hi, hello guys.
ਇਹ ਮਿਕਸ ਬ੍ਰਾਂਡ ਆ ਗਿਆ ਦੇਖੋ।
ਉਹ ਮੁੰਡਾ ਹੈ ਜਿਹਨੇ ਵਿਆਹ ਦਾ।
ਤੈਨੂੰ ਕਹਿੰਦਾ।
ਓਏ, ਉਹ ਉਹ ਮੁੰਡਾ ਜਿਹਨੇ ਵਿਆਹ ਉਹ।
ਆਗਾ ਹੋਗਾ ਮਿਕਸ।
ਗੋਲੀ ਜੱਟ ਦੀ ਯਾਰੀ ਨੇ, ਓ ਯਾਰ ਪੇਸ਼ੀ ਤੋਂ ਆਉਂਦੇ ਸੀ, ਨੈਟ ਮੈਸੇਜ ਜਲਾਉਂਦੇ ਸੀ। ਤੇਰੀ ਅਲੜੇ ਵੇਟ ਨੀ ਮੁੱਕਦੀ, ਸਾਡੇ ਚੱਲਦੇ ਸਾਡੇ
ਮੋਟਰਸਾਈਕਲ ਦੀ ਚਾਬੀ ਹੈ ਜੀ, ਕਿਸੇ ਦੇ ਮੋਟਰਸਾਈਕਲ ਦੀ ਚਾਬੀ ਆਪਣੇ ਕੋਲ ਪਹੁੰਚ ਗਈ, ਜੇ ਕਿਸੇ ਦੀ ਹੋਵੇ ਤਾਂ ਤੁਸੀਂ ਲਿਜਾ ਸਕਦੇ ਹੋ ਜੀ।
ਚੱਲਦੇ ਸਾਡੇ।
Hey guys,
ਹਾਏ।
ਹੈਲੋ।
ਵਿਆਹ ਦਾ ਮਾਹੌਲ ਦੇ ਸਭ ਚੱਲ ਗਿਆ ਹੁਣ।
ਵਿਆਹ ਹੋ ਗਿਆ ਖਤਮ, ਰੌਣਕਾਂ ਪੂਰੀਆਂ ਦੀਆਂ।
ਰੌਣਕਾਂ ਰਾਤ ਨੂੰ ਜਾਗੋ ਤੇ ਲੱਗਣਗੀਆਂ ਬਾਈ।
ਰੌਣਕਾਂ ਮੁੱਕ ਗਈਆਂ, ਰੌਣਕਾਂ ਚੱਲ ਗਈਆਂ।
ਨਹੀਂ ਨਹੀਂ, ਜਾਗੋ ਹੈ ਯਾਰ, ਪਰਸੋਂ ਨੂੰ ਫੇਰ ਵਿਆਹ ਹੈ।
ਨਹੀਂ ਨਹੀਂ, ਜਾਗੋ ਤਾਂ ਹੈ ਨਾ, ਜਿਹੜਾ ਦਿਨਾਂ ਦਿਨਾਂ ਵਾਲਾ ਪ੍ਰੋਗਰਾਮ ਸੀਗਾ ਉਹ ਮੁੱਕ ਗਿਆ।
ਪਰ ਓਹੋ ਹੈ ਨਾ, ਉਹਨੂੰ ਜਾਗੋ ਉਦੋਂ ਸਿਰਫ ਉਦੋਂ ਦਿਨ ਨਹੀਂ ਹੈਗਾ।
ਨਹੀਂ ਨਹੀਂ, ਜਿੱਦਾਂ ਅੱਜ ਦਾ ਸੀਗਾ ਨਾ ਪ੍ਰੋਗਰਾਮ।
ਉਹਦੇ ਮਾਂ ਚੋਦ ਦੇਖਦੇ ਆ
ਸਾਲਾ ਮਿਸ ਹੋ ਗਿਆ ਯਾਰ ਮੇਰੇ ਤੇ
ਸਾਡਾ ਬਲੌਗ ਹੈ ਓਏ।
ਬਾਈ ਤੁਸੀਂ ਬਹੁਤ ਲੇਟ ਆਏ ਅੱਜ ਦਾ।
ਇਧਰ ਹੈ ਭਾਜੀ, ਨਿਆਣੇ ਵੀ ਸਾਡੇ ਬਲੌਗ ਦੇਖ ਰਹੇ ਆ, ਉਹ ਦੇਖ ਲੈ
ਐਦੀ ਫਸ ਹੈਂ।
ਹੂੰ
ਸਾਨੂੰ ਦੇਖ ਕੇ ਹੱਸ ਰਹੇ ਆ।
ਨਵੇਂ ਬੰਦੇ, ਨਵੇਂ ਚੈਨਲ ਵਾਲੇ।
ਉਹ ਦੇਖ,
ਹਾਂ, ਇੰਨੀ ਹੁਣ ਸਰਚਾ ਮਾਰ ਮਾਰ ਕੇ ਚੈਨਲ ਦੇਖੋਗੇ ਬਾਈ।
ਉਹ ਦਿਖਾ ਰਿਹਾ ਮਾੜੇ ਬੱਟੇ ਵਰਗਾ।
ਹਾਂ, ਇਹ ਦੇਖੋ, ਹਾਏ ਕਰੋ, ਹਾਏ,
ਬਸ ਸਾਰੇ
ਹੈਲੋ।
ਹੈਲੋ, ਹਾਏ ਕਰੋ। ਇਹਨਾਂ ਦੇ ਪੱਲੇ ਨਹੀਂ ਪੈਂਦਾ।
ਬਸ ਸਾਰੇ ਆਪਣੇ ਆਪਣੇ ਘਰ ਹੀ ਚਲ ਗਏ ਬਾਈ।
ਅਸੀਂ ਹੋਈ। ਸਤਿ ਸ੍ਰੀ ਅਕਾਲ ਜੀ।
ਪਹਿਲਾਂ ਸਾਰੇ ਵਾਹ ਘੁਮਾ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਲਾਡੀ ਕਿਵੇਂ ਹੋ?
ਓਏ ਕਵਰ ਛੱਡ ਦੋ, ਕਵਰ ਛੱਡ ਦੋ।
ਬੱਟੇ ਡੇਢ ਸੌ ਸ਼ਗਨ ਪਾਇਆ ਭੈਣ।
ਪੰਜ ਸੌ ਦੇ ਤਾਂ ਤੂੰ ਚੋਲੇ ਖਾ ਗਿਆ, ਰੋਟੀ ਹੈ, ਰੋਟੀ ਕਿੰਨੀ ਮਹਿੰਗੀ ਪਈ ਹੋਊਗੀ? ਗਿਆਰਾਂ ਬਾਰਾਂ ਸੌ ਨੂੰ ਤੇਰੀ ਰੋਟੀ ਪੈ ਗਈ ਇੱਕ ਪਲੇਟ।
ਸਾਲਾ ਭੈਣ ਚੋਦ ਥੋੜੀ ਥੋੜੀ ਸ਼ਗਨ ਅਗਲੇ ਨੇ ਵੀ ਠਾਲ ਕੇ ਬਿਠਾ ਲਿਆ।
ਇਹ ਲੈ ਗਿਆ ਯਾਰ।
ਉਧਰ ਕਰ।
ਡੇ- ਡੇਢ ਸੌ ਸ਼ਗਨ ਪਾਇਆ ਬੱਟੇ ਹੋਣੀ ਹੈ।
ਨਾਟ ਗਿਆ ਤੇ ਦੂਜਿਆਂ ਨੇ ਵੀ ਮੈਸੀ ਮੂਸੀਆਂ ਦੇ ਵੀ ਮੂੰਹ ਚ ਪਾ ਦਿੰਦਾ ਹੁੰਦਾ।
ਤੈਨੂੰ ਕਾਰਡ ਹੈਗਾ? ਓਏ, ਤੈਨੂੰ ਕਾਰਡ ਹੈਗਾ ਤਾਂ ਵਿਆਹ ਚ
ਉਹ ਨਹੀਂ, ਮੇਰੀ
ਓਏ,
ਅੱਜ ਭਈਆ ਦਾ
ਹੈਗਾ ਤਾਂ
ਗੱਲ ਸੁਣ।
ਗਾਲ ਨਾ ਕੱਢਿਓ
ਮੈਂ
ਹੋ ਹੈਲੋ
ਸੱਦਿਆ ਮੈਨੂੰ।
ਲਿੱਤਾ ਤਾਂ ਹੈ ਨਹੀਂ ਕਾਰਡ ਤੈਨੂੰ।
ਭਾਜੀ, ਮੇਰੀ ਗੱਲ ਸੁਣ ਭਾਜੀ, ਸਾਰੇ ਚੱਲ ਗਏ ਵੇ, ਕੋਈ ਭਾਂਡੇ ਵੀ ਤਾਂ ਆਏ, ਭਾਂਡੇ ਲੈਣੇ ਆਪਣੇ ਤੇ ਮੁਕਾ
ਮੰਨ
ਭਾਈ। ਇਹ ਸਾਲੇ ਘਰਾਂ ਲੈ ਕੇ ਤੁਰੇ ਵਾ ਥਾਲੀ, ਇਹ ਘਰਾਂ ਲੈ ਕੇ ਤੁਰੇ ਵਾ। ਬੱਟੇ ਇੱਧਰ, ਬੱਟੇ ਇੱਧਰ। ਏ।
ਇੱਧਰ ਨੂੰ, ਇੱਧਰ ਨੂੰ। ਸੰਗਣਾ ਨਹੀਂ ਹੈਗਾ, ਸੰਗਣਾ ਨਹੀਂ, ਸੰਗਣਾ ਨਹੀਂ, ਇੱਧਰ ਨੂੰ ਮੂੰਹ ਕਰ।
ਹੈਲੋ, ਆਪਣਾ ਹੀ ਹੈ ਚੈਨਲ।
ਸੰਗਣਾ ਨਹੀਂ ਹੈਗਾ।
ਉਹ ਨਹੀਂ।
ਬਸ ਤੂੰ ਦਿਲ ਮੇਰਾ ਨਾ ਤੋੜੀ ਤੇਰੀ ਮੇਰੀ।
ਉਹ ਬੱਟੇ ਭਾਜੀ, ਕੁਛ ਨਹੀਂ ਹੋਣ ਲੱਗਾ ਯਾਰ।
ਹਾਂ, ਇਹ ਤਾਂ ਬਰਾਬਰ
ਲੈ ਹੈ ਭਾਜੀ, ਕੁਛ ਹੋਣ ਲੱਗਾ ਭਾਜੀ? ਲੈ
ਇਹ ਦੇਖ ਲਓ ਪਿਆਰ।
ਪਿਆਰ ਹੈ।
ਆਪਸ ਦੇ ਵਿੱਚ।
ਉਹ ਇਹ ਨਹੀਂ, ਇਹ ਨਹੀਂ ਗੱਲ ਕਰਨੀ।
ਲੈ। ਓਏ ਓਏ ਓਏ, ਸਟੇਸ਼ਨ ਸਟੇਸ਼ਨ ਗਲਤ ਨਹੀਂ ਫੜਨਾ। ਘੁੰਮ ਹੀ ਜਾਂਦਾ ਇਹ।
ਰਸ਼ ਕਰਦੇ, ਆਜੋ ਇੱਧਰ ਆਓ, ਆਜੋ ਆਜੋ।
ਪਾਪਾ ਜੀ, ਪਲੀਜ਼ ਕਮ here.
ਉਹ ਲੈਣਾ ਪੈਣਾ ਹੈਂਡਲ, ਜਾਓ ਹੈਂਡਲ ਫੜਨਾ ਇਹਨਾਂ ਦੇ।
ਬਲੌਗ ਚ ਆਓ।
ਭਾਈ, ਤੁਸੀਂ ਕਿਸੇ ਹੋਰ ਦਾ ਇੰਟਰਵਿਊ ਲੈ ਲਓ, ਮੇਰਾ ਵਾ ਪੂਰਾ ਹੋ ਗਿਆ।
ਭਾਈ, ਸਾਰੇ ਹਾਈ ਕਰੋ ਇੱਕ ਵਾਰ ਫੇਰ ਯਾਰ।
ਮੇਰਾ ਪੂਰਾ ਹੋ ਗਿਆ। ਓਏ ਕਹੀ ਜਾਂਦਾ ਕਹਿੰਦਾ ਮੇਰਾ ਪੂਰਾ ਹੋ ਗਿਆ।
ਹੈਲੋ ਹੈਲੋ ਹੈਲੋ, ਖਾ ਗਿਆ ਹੁਣ ਪੂਰਾ ਖਾ,
ਪੂਰਾ ਹੋ ਗਿਆ।
ਭਾਜੀ ਖਤਮ ਕਰਨਾ।
ਛੱਡਣੀ ਥੋੜਾ ਵਿੱਚ।
ਹੈਲੋ।
ਉਹ ਆ ਤਾਂ ਬਾਈ ਧੱਕਾ ਏ, ਧੱਕਾ ਇਹਦਾ ਹੈ।
ਤੁਸੀਂ ਤਾਂ ਸਾਲੇ ਹੈ ਓਏ, ਤੁਸੀਂ ਤਾਂ ਬਾਰਾਂ ਸੌ ਨੂੰ ਹੀ ਮਹਿੰਗੇ ਪਏ ਹੈ।
ਹੋਰ ਉਹ ਯਾਰ, ਇਹਨਾਂ ਨੂੰ ਕਾਰਡ ਹੈ ਨਹੀਂ, ਹੁਣ ਉਹ ਕਿਆ ਕਰੇ?
ਨਹੀਂ,
ਡੇਢ ਸੌ ਸ਼ਗਨ ਪਾਇਆ ਸਾਲਾ।
ਆਹ ਤਾਂ ਧੱਕੇ ਵਾਲਾ ਕੰਮ ਹੈ।
ਓਏ ਓਏ, ਪਲੇਟ ਡੇਪਣੀ, ਉਹ ਪਲੇਟ ਡੇਪਣੀ
ਉਹ ਮੇਰੇ ਮੂੰਹ ਨੂੰ ਕਰਤੇ ਯਾਰ।
ਆ ਦੇਖ ਲਓ, ਅੰਨ ਦੀ ਵਿਅਰਥ ਵੀ ਕਰ ਰਹੇ
ਓਏ
ਲੈ,
ਆ ਹੈ।
ਓਏ
ਪੱਚੀ ਤਾਂ ਸਬਜ਼ੀਆਂ ਪਾਈਆਂ ਵਾਲੇ, ਬੜੀਆਂ ਵੀ, ਸ਼ਿਮਲਾ ਮਿਰਚ ਹੈ।
ਉਹ ਕਹਿੰਦੇ ਗਿਆਰਾਂ ਰੁਪਏ ਸ਼ਗਨ ਪਾਇਆ, ਪੂਰਾ ਟੱਬਰ ਰੋਟੀ ਖਾ ਗਿਆ।
ਉਹ ਸਾਲਾ ਸੌ ਦੇ ਟਮਾਟਰ ਹੀ ਖਾ ਗਿਆ। ਟਮਾਟਰ ਕਿੰਨੇ ਮਹਿੰਗੇ, ਟਮਾਟਰ ਹੀ ਚੱਬੀ ਜਾਂਦਾ ਤਗੜਾ
ਉੱਪਰ ਦੇ ਮੈਂ ਉਹ ਦੋ ਲਫਾਫੇ ਘਰਾਂ ਨੂੰ ਪੈਕ ਕਰਾ ਕੇ।
ਹੈ।
ਅਸੀਂ ਕਰਾ ਲਈ ਪੂਰੇ ਇੱਕ ਹਫ਼ਤੇ ਦਾ ਤੈਨੂੰ ਉਹਦਾ ਆਪਣਾ
ਆਰਕੈਸਟਰਾ ਨੂੰ ਦੁੱਧ ਬਣਾਉਣ ਲੱਗਾ ਵਾ।
ਹਾਂ ਹੈ
ਸਟਾਕ ਜਮਾ ਕਰ ਲਿਆ।
ਉਹ ਤੂੰ ਕਿੱਥੇ ਰਹਿ ਗਿਆ ਤਾਂ?
ਇੱਕ ਹਫ਼ਤੇ ਦਾ ਕਹਿੰਦਾ ਸਟਾਕ ਜਮਾ ਕਰ ਲਿਆ ਪੂਰਾ।
ਠੀਕ ਹੈ, ਇੱਕ ਹਫ਼ਤੇ ਦਾ ਸਟਾਕ ਜਮਾ ਕਰ ਲਿਆ।
ਲੈ।
ਲੈਂਦਾ ਤੁਹਾਡਾ ਇੱਧਰ
ਕਿੱਥੇ? ਉਹ ਤੇ ਚਾਚੂ ਪੀਣ ਗਈ ਹੋਣੀ ਜਾਂ ਪਰਸਨਲ ਗੱਲ, ਪਰਸਨਲ ਗੱਲ।
ਭਾਗੀ ਦੀ ਤੇਰੀ
ਤੂੰ ਬੇਕਾਰ ਲੱਗ ਪਿਆ ਨਾਲੇ ਜੀ ਖੜ ਸਾਲਾ
ਕੇਰਾਂ ਦੇ ਵਿਹੜੇ ਚ ਛਣਕਾ ਕੇ ਆਈ ਐ।
ਹੈ ਕਿਆ ਆ ਕੇ ਕਹੀ ਜਾਂਦਾ?
ਭਾਗੀ ਅੱਜ ਗਾਣਾ ਲਾ ਕੇ ਤੋੜੂੰਗਾ। ਭਾਗੀ ਅੱਜ ਇਹ ਗਾਣਾ ਗਾਊਂਗਾ, ਕਹਿੰਦਾ ਨੇ ਬੜੇ ਚੁੱਕਣ ਕਾ ਕੇ ਆਈਆਂ ਇਹ ਭਾਗੀ ਦੀਆਂ।
ਨਹੀਂ ਜੱਟ ਦੀਆਂ ਦਿੱਤੀਆਂ ਬਣਾ ਕੇ ਜਾਂਦੇ।
ਸਾਲਾ ਗਲਤ ਲੈ ਗਿਆ।
ਗੱਲ ਲੈ ਗਿਆ ਤੂੰ ਯਾਰ, ਉਹਨੂੰ ਗਾ ਲੈਂਦੇ।
ਭਾਗੀ ਦੀਆਂ ਦਿੱਤੀਆਂ ਬਣਾ ਕੇ ਝਾਂਜਰਾਂ ਯਾਰ।
ਐ ਤੇਰਾ ਚਾਂਦੀ ਦੀਆਂ ਜਾਂ ਸੋਨੇ ਦੀਆਂ?
ਕਿਹੜੀਆਂ ਦੀਆਂ?
ਨਹੀਂ, ਛਿੰਝ ਲੈ ਕੇ ਦਿੱਤੀਆਂ,
ਪੰਜਾਹ ਸੱਠ ਵਾਲੀਆਂ ਹੀ ਦੀਆਂ ਫਿਰ ਹੈਂ।
ਸਸਤੇ ਹੀ ਮਾਲ।
ਮਾਰੋ ਵੀ ਆ ਫੜੋ।
ਲੈ।
ਉਹ ਫੋੜ ਜਾਣੀ ਇਹਦੇ ਮੂੰਹ ਨੂੰ ਰੱਖੀ ਜਾ।
ਆਏ ਓਏ, ਨਹੀਂ ਨਹੀਂ,
ਉਹ ਲੈ ਉਹ ਯਾਰ, ਤੁਸੀਂ ਤੁਸੀਂ ਅਪਮਾਨ ਕਾਹਨੂੰ ਕਰਦੇ ਯਾਰ ਅੰਨ ਦਾ?
ਇਹ ਮੂੰਹ ਪਰ ਮਾਰ ਸਾਲੇ ਦਾ।
ਅੰਨ ਹੈ ਯਾਰ, ਅਨਾਜ ਹੈ।
ਤੂੰ ਅਪਮਾਨ ਕਿਉਂ ਕਰ ਰਿਹਾ ਫਿਰ?
ਅਨਾਜ ਹੈ ਝੋਨੇ ਵਿੱਚੋਂ ਆਇਆ। ਭਾਜੀ, ਮੈਂ ਪਨੀਰ ਪਨੀਰ ਖਾ ਲਿਆ,
ਬਸ ਦੇਖਿਆ,
ਬਾਕੀ ਜੋ ਬਚਿਆ ਇਹਦਾ ਹੈ।
ਸ਼ਗਨ ਡੇਢ ਸੌ ਪਾਇਆ, ਇੱਕੀ ਸੌ ਨੂੰ ਪਨੀਰ ਹੀ ਖਾ ਗਿਆ।
ਉਹੀ
ਸੋ
ਓਏ
ਟੂ ਲਾਣੀ ਪੈਣੀ ਤੇ ਟੂ ਟੂ ਆ ਲੈ ਲੈ।
ਕੱਟ ਲੈਣੀ, ਕੱਟ ਦੇਣੀ, ਕੱਟ
ਹਾਂ, ਕਹਿੰਦਾ ਟੂ ਲੈ ਲਾਡੀ ਟੂ ਕਹੀ ਜਾਂਦਾ,
ਮੈਂ ਕਿਹੜਾ ਕੁਝ ਕਿਹਾ? ਮੈਂ ਤਾਂ
ਆਇਓ,
ਕਹਿੰਦਾ ਲਾਡੀ ਟੂ ਲੈ, ਫੇਰ ਕਹੀ ਜਾਂਦਾ ਲੈ।
ਚੱਲਦਾ ਏ।
ਚੱਲਦਾ ਏ, ਕਹਿੰਦਾ ਚੱਲਦਾ ਏ।
ਉਹ ਚਲੀਏ ਫਿਰ ਉਧਰ ਨੂੰ।
ਕਰੋ ਕੋਈ ਗੱਲਬਾਤ ਯਾਰ ਮੁੰਡੇ।
ਹਾਂ,
ਉਹ ਕਹਿੰਦਾ ਚੱਲਦਾ ਏ, ਮੈਂ ਕਹਿੰਦਾ ਚੱਲਦਾ ਏ ਮੈਂ।
ਚਲੀਏ ਉਧਰ ਨੂੰ।
ਚਲੋ।
ਉਹ ਮੇਰੀ ਗੱਲ ਸੁਣ।
अभी मजा आएगा ना भिड़ो।
ਅੱਛਾ, ਮੈਂ ਚੀਜ਼ਾਂ ਖਾ ਲੈਣ ਤੇ ਮੈਂ ਬੁਲਾ ਹੋਣਾ, ਠੀਕ ਆ।
ਲੈ ਹਾਂ ਲੈ ਆ ਲੈ, ਇੱਕ ਇੱਕ ਠਾਇਆ ਸਾਲਾ ਦੂਆ ਲਾ ਪਿਆ।
ਓਏ ਇਹ ਲੰਗਰ ਪਾੜ ਮਹਿਕਮਾ, ਓਏ ਲੰਗਰ ਪਾ- ਲੰਗਰ ਪਾੜ ਮਹਿਕਮਾ ਸਾਲੇ ਪੰਜਾਹ ਰੁਪਏ ਸ਼ਗਨ ਦੇਗਾ, ਤੀਜੀ ਵਾਰ ਰੋਟੀ ਖਾਣ ਲੱਗ ਪਿਆ।
ਇਹ ਮਹਿੰਗੇ ਆ ਓਏ। ਹੈ ਓ ਲੈ ਇਕੱਤੀ, ਉਹ ਇਕੱਤੀ ਸੌ, ਉਹ ਬਾਬੇ ਇਕੱਤੀ ਸੌ, ਇਕੱਤੀ ਸੌ।
ਲੈ ਇਕੱਤੀ ਸੌ ਭੈਣ ਚੋਦ, ਉਹ ਟੱਬਰ ਦੇ ਟੱਬਰ ਦੇ ਬੰਦੇ ਵੀ ਗਿਆਰਾਂ ਗਏ।
ਹੈਲੋ, ਇਕੱਤੀ ਸੌ ਬਾਬੇ,
ਟੱਬਰ ਦੇ ਬੰਦੇ ਵੀ ਗਿਆਰਾਂ ਗਏ ਤੁਹਾਡੇ ਦੇ, ਸਾਲਾ ਇਕੱਤੀ ਸੌ ਵੀ ਮਹਿੰਗਾ ਵੇ ਸ਼ਗਨ।
ਇਕੱਤੀ ਸੌ। ਹੈਲੋ, ਇੱਧਰ ਆ। ਆ ਤੁਹਾਡਾ ਟੱਬਰ ਵੀ ਬਹੁਤ ਬੜਾ ਹੈਗਾ, ਠੀਕ ਹੈ। ਇੱਕ ਇੱਕ ਨੂੰ ਕਿੰਨੇ ਦੀ?